ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜੀ Ireland ਦੇ ਵਿੱਚ Cruise ਦਾ ਨਜ਼ਾਰਾ, Cruise ਦੀ ਡਰਾਈਵ ਵਿੱਚ ਸਮੁੰਦਰ ਦੇ ਜਾ ਕੇ ਅਸੀਂ ਕਰਾਂਗੇ ਜੀ ਇੰਜੋਏ। ਸਾਰੇ ਹੀ Cruise ਅਤੇ ਸਮੁੰਦਰ ਦੀਆਂ ਲਹਿਰਾਂ ਦਾ ਲਵਾਂਗੇ ਲੁਤਫ ਅਤੇ ਆਇਰਿਸ਼ ਦੇ ਪਿਆਰੇ ਜਿਹੇ ਲੋਕਾਂ ਦੇ ਨਾਲ ਕੁਝ ਖਾਸ ਮੁਲਾਕਾਤਾਂ। ਆਓ ਵੀਡੀਓ ਸ਼ੁਰੂ ਕਰਦੇ ਹਾਂ ਜੀ, ਜੁੜੇ ਰਹੋ। ਸਤਿ ਸ਼੍ਰੀ ਅਕਾਲ ਦੋਸਤੋ, ਆਦਾਬ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਸਾਡੀ ਵੀਡੀਓ ਰਹੇਗੀ ਜੀ ਐਥਲੋਨ ਤੋਂ ਹੌਡਸਨ ਬੇ ਹੋਟਲ ਦੇ ਵਿੱਚ ਸਮੁੰਦਰ ਦੇ ਵਿੱਚ Cruise ਦੀ ਡਰਾਈਵ। ਆਓ ਜੀ ਲੈਂਦੇ ਹਾਂ ਨਜ਼ਾਰਾ। ਸੋ ਹਾਂਜੀ ਦੋਸਤੋ, ਹੁਣ ਆਪਾਂ Ride ਕਰਦੇ ਹਾਂ, Ride ਲੈਂਦੇ ਹਾਂ, Cruise ਜਿਹੜਾ ਚੱਲਣਾ ਆ। ਸੋ ਇੱਥੋਂ ਐਥਲੋਨ ਸਿਟੀ ਤੋਂ ਚੱਲਣਾ ਆ ਤੇ ਹੈਡਸਨ ਬੇ ਜਾਣਾ ਆ ਹੋਟਲ ਦੇ ਉੱਤੇ, ਜਿਹੜਾ ਇੱਕ ਘੰਟੇ ਦੀ ਡਰਾਈਵ ਹੈਗੀ ਆ। ਸੋ ਦੋ ਵਜੇ ਚੱਲਣਾ ਆ, ਵੀਹ ਯੂਰੋ ਇਸ ਦੀ ਹੈਗੀ ਆ ride one person. So let's go, ਲੈਂਦੇ ਆ Ride ਆਪਾਂ ਤੇ ਸਮੁੰਦਰ ਦੇ ਵਿੱਚ ਡੀਪ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਆਓ ਫਿਰ ਦੇਖਦੇ ਆ ਨਜ਼ਾਰਾ।
River for about ten minutes or so before getting out into the lake proper. So there'll be a commentary occasionally on different aspects of the river, the lake, local history, bird life, fish life and so on. Anybody's any questions as we go along, feel free to ask.
ਸੋ ਦੋਸਤੋ, ਐਥਲੋਨ ਸਿਟੀ ਦੇ ਉੱਤੋਂ ਟਿਕਟਸ ਲੈ ਕੇ ਤੇ Cruise ਦਾ ਜਿਹੜਾ ਸਫ਼ਰ ਸੀਗਾ ਸਾਡਾ ਹੋਡਸਨ ਬੇ ਦਾ, ਉਹ ਸ਼ੁਰੂ ਹੋ ਚੁੱਕਾ ਹੈ ਜੀ। ਤਕਰੀਬਨ ਇੱਕ ਘੰਟਾ ਤੇ ਪੰਦਰਾਂ ਮਿੰਟ ਦਾ ਇਹ Cruise ਦੀ ਜਿਹੜੀ Ride ਹੈ ਸਾਨੂੰ ਸਮੁੰਦਰ ਦੇ ਵਿੱਚ ਡੀਪ ਲੈ ਕੇ ਜਾਊਗੀ। ਸੋ ਬਹੁਤ ਹੀ ਜ਼ਿਆਦਾ ਠੰਡੀਆਂ ਹਵਾਵਾਂ ਜਿਹੜੀਆਂ ਇੱਥੇ ਸਾਨੂੰ ਲੱਗ ਰਹੀਆਂ ਸੀਗੀਆਂ, ਉਹ ਆਓ ਤੁਹਾਨੂੰ ਨਾਲ ਨਾਲ ਸਫ਼ਰ ਦਾ ਇੰਜੋਇਮੈਂਟ ਕਰਾਉਂਦੇ ਹਾਂ।
Of County Longford near Termonbarry.
Athlone Castle, Athlone Golf Club,
The Ryan Canal comes into the Shannon south of us down in County Offaly near Shannon Bridge.
Horse Museum, Castle Science and Museum.
And they both lead back to Dublin.
ਸੋ ਦੋਸਤੋ, ਇਸ ਇੱਕ ਘੰਟੇ ਦੀ Ride ਦੇ ਵਿੱਚ ਸਾਨੂੰ ਸਮੁੰਦਰ ਦੇ ਵਿੱਚ ਇਸ ਦੇ ਆਲੇ ਦੁਆਲੇ ਜਿਹੜੀਆਂ ਕਾਫੀ ਜ਼ਿਆਦਾ ਵਧੀਆ ਲੋਕੇਸ਼ਨਾਂ ਜਿਹੜੀਆਂ ਹੋਰ ਨਜ਼ਰ ਆਉਣਗੀਆਂ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਹੀ, ਬਹੁਤ ਹੀ ਵਧੀਆ ਰੋਮਾਂਚਕ ਸਫ਼ਰ ਦੇ ਉੱਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ।
ਹਾਂਜੀ ਚੀਮਾ ਸਾਹਿਬ, ਫਿਰ ਕਿੱਥੇ ਲੈ ਕੇ ਜਾ ਰਹੇ ਅੱਜ?
ਇਹ ਭਾਈ ਸਾਹਿਬ ਜੀ, ਅਸੀਂ ਅਥਲੋਨ ਦੇ ਵਿੱਚ ਆਪਾਂ ਬੋਰਡਿੰਗ ਕਰ ਰਹੇ ਹਾਂ ਜੀ। ਅਸੀਂ ਅਥਲੋਨ ਤੋਂ, ਅਥਲੋਨ ਦਾ ਇੱਕ ਬਹੁਤ ਹੀ ਫੇਮਸ ਹੋਟਲ ਹੈ ਜੀ, ਹੋਟਲ ਹਡਸਨ ਬੇ। ਇੱਥੋਂ ਨੀਅਰਲੀ ਬੋਟ ਦੀ ਇੱਕ ਘੰਟੇ ਦੀ ਡਰਾਈਵ ਆ ਔਰ ਬਹੁਤ ਸੋਹਣੇ ਸੋਹਣੇ ਦ੍ਰਿਸ਼ ਆ ਇਹਦੇ ਵਿੱਚ। ਪੁਆਇੰਟ ਬਣਾਏ ਹੋਏ ਆ ਇਹਨਾਂ ਨੇ ਆਪਣੇ ਪਬਲਿਕ ਦੇ ਦੇਖਣ ਵਾਸਤੇ। ਨੀਅਰਲੀ ਕੋ ਦਸ ਤੋਂ ਉੱਪਰ ਦੇ ਜਿਹੜੇ ਵਿਊ ਆ, ਵਿਊ ਪੁਆਇੰਟ ਹੈ ਜਿਹੜੇ, ਉਹ ਹੈਗੇ ਆ ਦੇਖਣ ਵਾਸਤੇ। ਔਰ ਇੱਕ ਘੰਟੇ ਦੀ ਡਰਾਈਵ ਜਾਣ ਦੀ ਔਰ ਇੱਕ ਘੰਟੇ ਦੀ ਵਾਪਸ ਆਉਣ ਦੀ ਹੈ। ਔਰ ਬਹੁਤ ਸੋਹਣਾ ਵਿਊ ਆਪਾਂ ਇੰਜੋਏ ਕਰ ਸਕਦੇ ਹਾਂ ਔਰ ਆਪਾਂ Ireland ਦੇ ਮਿਡਲ ਦੇ ਵਿੱਚ ਨੀਅਰਲੀ ਕਹਿ ਸਕਦੇ ਹਾਂ ਕਿ ਆਪਾਂ ਅਥਲੋਨ ਦੇ ਵਿੱਚ ਅਸੀਂ ਟਰੈਵਲ ਕਰ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਸ Cruise ਦਾ ਜਿਹੜਾ ਅੰਦਰ ਦਾ ਨਜ਼ਾਰਾ ਵੀ ਤੁਸੀਂ ਦੇਖ ਸਕਦੇ ਹੋ। ਆਫ ਸਾਈਡ ਵੀ ਬੈਠ ਸਕਦੇ ਹਾਂ ਆਪਾਂ ਤੇ ਇਨ ਸਾਈਡ ਵੀ ਬੈਠ ਸਕਦੇ ਹਾਂ। ਇਸ Cruise ਦੇ ਅੰਦਰ ਹੀ ਸਾਨੂੰ ਖਾਣ ਪੀਣ ਨੂੰ ਕਈ ਕੁਝ ਜਿਹੜਾ ਆ ਸਮਾਨ, ਲਾਈਕ ਕਾਫੀ, ਟੀ, ਹਰ ਤਰ੍ਹਾਂ ਦੀ ਡਰਿੰਕਸ ਬਾਰ ਇਹਦੇ ਵਿੱਚ ਅਵੇਲੇਬਲ ਹੈ। ਤੁਸੀਂ ਸੀਟਾਂ ਅੰਦਰ, ਕਿਉਂਕਿ ਹੁਣ ਸਾਰੇ ਬਾਹਰ ਦਾ ਨਜ਼ਾਰਾ ਲੈ ਰਹੇ ਆ, ਇਸ ਕਰਕੇ ਅੰਦਰ ਸੀਟਾਂ ਜਿਹੜੀਆਂ ਉਹ ਸਾਰੀਆਂ ਖਾਲੀ ਪਈਆਂ ਹੋਈਆਂ ਸੀ ਤੇ ਬਹੁਤ ਹੀ ਖੂਬਸੂਰਤ ਚਾਰੇ ਪਾਸੇ ਦ੍ਰਿਸ਼ ਹੈ ਜੀ।
ਤੁਹਾਨੂੰ ਪਤਾ ਪੰਜਾਬੀ ਜਿਹੜੇ ਆ ਉਹ ਵੱਖਰੀਆਂ ਜਗ੍ਹਾ ਹੀ ਲੱਭਦੇ ਆ। ਸੋ ਆ ਗਏ ਆ ਆਪਾਂ ਬੈਕ ਸਾਈਡ ਤੇ, ਸਭ ਤੋਂ ਉੱਪਰਲੀ ਜਗ੍ਹਾ ਤੇ।
ਸੋ ਦੋਸਤੋ, ਹੁਣ ਅਸੀਂ ਬਿਲਕੁਲ ਸਮੁੰਦਰ ਦੇ ਵਿਚਕਾਰ ਜਿਹੜਾ ਆ ਪਹੁੰਚ ਚੁੱਕੇ ਹਾਂ। ਇਸ ਨੂੰ ਆਇਰਿਸ਼ ਸਾਗਰ, ਜੋ ਕਿ ਆਇਰਿਸ਼ ਸਮੁੰਦਰ, ਜੋ ਕਿ Ireland ਦੇ ਗ੍ਰੇਟ ਬ੍ਰਿਟੇਨ ਨੂੰ ਵੱਖ ਕਰਨ ਵਾਲਾ ਪਾਣੀ ਦਾ ਇੱਕ ਸਮੂਹ ਹੈ। ਸਮੁੰਦਰੀ ਇਤਿਹਾਸ, ਜੰਗਲੀ ਜੀਵਨ ਅਤੇ ਆਰਥਿਕ ਗਤੀਵਿਧੀਆਂ ਦੇ ਵਿੱਚ ਇਹ ਬਹੁਤ ਅਮੀਰ ਹੈ। ਇਹ ਆਪਣੇ ਵਿਭਿੰਨ ਸਮੁੰਦਰੀ ਜੀਵਨ ਲਈ ਜਾਣਿਆ ਜਾਂਦਾ ਹੈ। ਸੋ ਦੋਸਤੋ, ਇਸ ਦੇ ਵਿੱਚ ਚਮੜੇ ਦੇ ਕੱਛੂ ਕੰਮੇ, ਜਿਹਨੂੰ ਟੋਰਟੋਇਜ਼ ਕਹਿੰਦੇ ਹਾਂ, ਅਤੇ ਵੱਖ-ਵੱਖ ਵੇਲਜ਼ ਮਛਲੀਆਂ, ਡਾਲਫਿਨ ਅਤੇ ਪੋਰਪੋਇਜ਼ ਪ੍ਰਜਾਤੀਆਂ ਇਸ ਸਮੁੰਦਰ ਦੇ ਵਿੱਚ ਸ਼ਾਮਿਲ ਹਨ। ਸੋ ਦੋਸਤੋ, ਇਸ ਦੇ ਨਾਲ ਨਾਲ ਹੀ ਇਹ ਸਮੁੰਦਰ ਇੱਕ ਮਹੱਤਵਪੂਰਨ ਵਪਾਰਕ ਰਸਤਾ ਹੈ ਅਤੇ ਨਵਿਆਉਣਯੋਗ ਊਰਜਾ ਦਾ ਸਰੋਤ ਵੀ ਹੈ, ਜਿਸ ਵਿੱਚ ਕਈ ਵਿੰਡ ਟਰਬਾਈਨਾਂ ਹਨ। ਇਸ ਦੇ ਅੰਦਰ ਬਿਜਲੀ ਜਿਹੜੀ ਹੈ ਉਹ ਵੀ ਪੈਦਾ ਕੀਤੀ ਜਾਂਦੀ ਹਨ ਟਰਬਾਈਨਾਂ ਚਲਾ ਕੇ।
ਸੋ ਦੋਸਤੋ, ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਜਸਟ ਸੈਕਿੰਡ ਦੇ ਵਿੱਚ ਬਾਰਿਸ਼ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਧੁੱਪ ਵੀ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਹੁਣ ਧੁੱਪ ਦਾ ਨਜ਼ਾਰਾ, ਜਦੋਂ ਦੋ ਸੈਕਿੰਡ ਪਹਿਲਾਂ ਜਿਹੜੀ ਉਹ ਬਾਰਿਸ਼ ਹੋ ਰਹੀ ਸੀ। ਸੋ ਵੈਦਰ ਇੱਥੋਂ ਦਾ ਜਿਹੜਾ ਉਹ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਬਦਲ ਜਾਂਦਾ। ਸੋ ਆਪਾਂ ਕਾਫੀ ਲੰਬਾ ਸਮਾਂ ਹੋ ਚੁੱਕਿਆ ਸਾਨੂੰ ਇਸ Cruise ਦੇ ਵਿੱਚ ਚੱਲਦਿਆਂ ਹੋਇਆਂ। ਤੇ ਲਾਈਕ ਆਪਾਂ ਉਹ ਹੈਡਸਨ ਬੇ ਹੋਟਲ ਆ, ਆਪਾਂ ਉੱਥੋਂ ਤੱਕ ਇਹ ਸਾਡੀ Ride ਹੈ। ਹੁਣ ਇਸ ਟਾਈਮ ਆਪਾਂ ਕਾਫੀ ਡੀਪ ਆ ਚੁੱਕੇ ਹਾਂ।
ਸੋ ਦੋਸਤੋ, ਤਕਰੀਬਨ ਸਾਹਮਣੇ ਸਾਨੂੰ ਸਾਡੀ Location ਦਿਖ ਰਹੀ ਹੈ। ਉਸ ਦੇ ਨਾਲ ਨਾਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ Ireland ਦਾ ਗ੍ਰੇਟ ਬ੍ਰਿਟੇਨ ਦੇ ਵਿਚਕਾਰ ਸਥਿਤ ਹੈ। ਇਸ ਸਮੁੰਦਰ ਦੀ ਸਰਹੱਦ Scotland, ਇੰਗਲੈਂਡ ਅਤੇ ਵੇਲਜ਼ ਦੇ ਨਾਲ ਲੱਗਦੀ ਹੈ। ਸੋ ਦੋਸਤੋ, ਹਿਸਟਰੀ ਦੇ ਅਨੁਸਾਰ ਆਇਰਿਸ਼ ਸਾਗਰ ਜਿਹੜਾ ਆ, ਸਮੁੰਦਰ ਆ, ਉਹ ਕੁਝ ਹਜ਼ਾਰ ਸਾਲ, ਤਕਰੀਬਨ ਦਸ ਹਜ਼ਾਰ ਸਾਲ ਪਹਿਲਾਂ ਇਹ ਇੱਕ ਖਾਰੇ ਪਾਣੀ ਦੀ ਇਸ ਨੂੰ ਝੀਲ ਕਿਹਾ ਜਾਂਦਾ ਸੀ ਅਤੇ ਦਸ ਹਜ਼ਾਰ ਸਾਲ ਪਹਿਲਾਂ ਦੋਸਤੋ ਇਸ ਦਾ ਪਾਣੀ ਜਿਹੜਾ ਸੀ ਉਹ ਖਾਰਾ ਹੋ ਗਿਆ ਅਤੇ ਹੁਣ ਜਿਹੜਾ ਆ ਇਹਨੂੰ ਡੀਪ ਸਮੁੰਦਰ, Black Sea ਦੇ ਨਾਲ ਨਾਲ ਵੀ ਜਾਣਿਆ ਜਾਂਦਾ। ਤਕਰੀਬਨ ਇੱਕ ਘੰਟੇ ਦੀ ਡਰਾਈਵ ਤੋਂ ਬਾਅਦ ਅਸੀਂ ਪਹੁੰਚੇ ਜੀ ਆਪਣੇ ਕਿਨਾਰੇ ਦੇ ਉੱਤੇ, ਹੋਟਲ ਹੋਡਸਨ ਬੇ। ਸੋ ਅਸੀਂ ਸਿਰਫ ਡਰਾਈਵ ਲੈਣ ਵਾਸਤੇ ਹੀ ਆਏ ਸੀ। ਇੱਥੋਂ ਦੇ ਯਾਤਰੀ ਜਿਹੜੇ ਆ ਇੱਥੇ ਉਤਰਨਗੇ ਅਤੇ ਉਸ ਤੋਂ ਬਾਅਦ ਅਸੀਂ ਦੁਬਾਰਾ ਇੱਥੇ ਜਸਟ ਫਾਈਵ ਟੈਨ ਮਿੰਟਸ ਰੁਕ ਕੇ ਅਤੇ ਦੁਬਾਰਾ ਫਿਰ ਰਵਾਨਗੀ ਜਿਹੜੀ ਆ ਵਾਪਸੀ ਆਪਾਂ ਐਥਲੋਨ ਸਿਟੀ ਦੇ ਵਿੱਚ, ਜਿੱਥੋਂ ਆਪਾਂ ਚੱਲੇ ਸੀ, ਉੱਥੇ ਹੀ ਦੁਬਾਰਾ ਇਸ Cruise ਦੇ ਵਿੱਚ Ride ਕਰਕੇ ਆਪਾਂ ਦੁਬਾਰਾ ਉੱਥੇ ਪਹੁੰਚਾਂਗੇ। ਸੋ
Or seven ninety-five is generally regarded the Vikings when they first appeared on the southern coast of Ireland. Rathlin Island off the coast of Antrim, Lambay Island off the coast of Dublin, Inishbofin Island off the west coast. And then more or less up until eight forty-one, they just continued to carry out hit and run raid in and out of this country, returning to their homeland for the winter period, bringing back all they could manage to plunder and pillage along the straits.
ਸੋ ਦੋਸਤੋ, ਵਾਪਸੀ ਵੱਲ ਅਸੀਂ ਜਾ ਰਹੇ ਹਾਂ ਜੀ ਆਪਣੀ ਮੰਜ਼ਿਲ ਦੇ ਉੱਤੇ, ਜਿੱਥੋਂ ਆਪਾਂ ਚੱਲੇ ਸੀ ਐਥਲੋਨ ਦੇ ਵਿੱਚ। ਅਤੇ ਤੁਸੀਂ ਜਿੰਨੇ ਵੀ ਇਹ Cruise ਦੇਖ ਰਹੇ ਹੋ ਲੱਗੇ, ਇਹ ਇੱਥੋਂ ਦੇ ਲੋਕਾਂ ਨੇ, ਜਿਹੜੇ ਆਇਰਿਸ਼ ਲੋਕ ਨੇ ਜਾਂ ਅੰਗਰੇਜ਼ ਲੋਕ ਨੇ ਜਾਂ ਪੰਜਾਬੀ ਸਾਡੇ ਇੰਡੀਅਨਸ ਨੇ, ਉਹਨਾਂ ਨੇ ਆਪਣੇ ਜਿਹੜੇ Cruise ਜਿਹੜੇ ਨੇ ਜਹਾਜ਼ ਸਮੁੰਦਰ ਦੇ ਵਿੱਚ ਸਫ਼ਰ ਕਰਨ ਵਾਸਤੇ, ਇੰਜੋਏ ਕਰਨ ਵਾਸਤੇ ਇਹ ਪ੍ਰਾਈਵੇਟ ਜਿਹੜੇ Cruise ਜਿਹੜੇ ਨੇ ਉਹਨਾਂ ਦੇ ਲੱਗੇ। ਸੋ ਦੋਸਤੋ, ਇਸ ਜਹਾਜ਼ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਲੱਗਾ, ਬੜਾ ਇੰਜੋਇਮੈਂਟ ਕੀਤਾ। ਸੋ ਇਹ ਜਹਾਜ਼ ਦਾ ਵਾਸ਼ਰੂਮ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਸਾਫ਼ ਸੁਥਰਾ, ਬਹੁਤ ਹੀ ਸਜਾਇਆ ਹੋਇਆ ਸੀ ਇਸ ਨੂੰ, ਇੱਕਦਮ ਕਲੀਨ ਸੀ ਚਾਰੇ ਪਾਸੇ ਅਤੇ ਇੱਕ ਵੱਖਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਸਾਡਾ ਇਸ Cruise ਦੇ ਵਿੱਚ ਸਫ਼ਰ ਦਾ। ਸੋ ਆਓ ਐਥਲੋਨ ਸਿਟੀ ਦੇ ਵਿੱਚ ਆਪਾਂ ਉਤਰਦੇ ਹਾਂ ਜੀ।
ਸੋ ਹਾਂਜੀ ਦੋਸਤੋ, ਹੁਣ ਅਸੀਂ ਐਥਲੋਨ ਦੇ ਵਿੱਚ ਇੱਕ ਕੈਸਟਲ ਹੈਗਾ, ਇਹ ਵੀ ਪੁਰਾਣਾ ਹੈ, ਓਲਡ, ਤੇ ਇਹ ਵੀ ਇੱਥੋਂ ਦੀ ਇੱਕ ਬਹੁਤ ਵਧੀਆ Location ਆ ਐਥਲੋਨ ਦੇ ਵਿੱਚ। ਸੋ ਆਓ ਇਹ ਵੀ ਵਿਜ਼ਿਟ ਕਰਦੇ ਹਾਂ ਆਪਾਂ।
ਸੋ ਦੋਸਤੋ, Ireland ਦੇ ਵਿੱਚ ਐਥਲੋਨ ਸਿਟੀ ਜਿਹੜੀ ਆ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਆਪਣੇ ਇਤਿਹਾਸ ਨੂੰ ਸਾਂਭੀ ਬੈਠੀ ਹੈ। ਐਥਲੋਨ ਦਾ ਇਹ ਕਿਲ੍ਹਾ ਸੈਨਨ ਨਦੀ ਦੇ ਇੱਕ ਰਣਨੀਤਿਕ ਕਿਲ੍ਹਾ ਪੂਰਵ ਨਾਰਮਨ ਸਮੇਂ ਤੋਂ ਲੈ ਕੇ ਅੱਜ ਤੱਕ ਫੈਲਿਆ ਇਤਿਹਾਸ ਰੱਖਦਾ ਹੈ। ਸ਼ੁਰੂ ਵਿੱਚ ਬਾਰ੍ਹਵੀਂ ਸਦੀ ਵਿੱਚ ਇੱਕ ਮਹੱਤਵਪੂਰਨ ਨਦੀ ਪਾਰ ਦੀ ਰੱਖਿਆ ਲਈ ਇਹ ਕਿਲ੍ਹਾ ਬਣਾਇਆ ਗਿਆ ਸੀ। ਇੱਕ ਲੱਕੜ ਦਾ ਢਾਂਚਾ ਇਸ ਦਾ ਸਾਰਾ ਹੈ। ਇਹ ਤੇਰ੍ਹਵੀਂ ਸਦੀ ਵਿੱਚ ਇੱਕ ਪੱਥਰ ਦੇ ਕਿਲ੍ਹੇ ਵਿੱਚ ਇਸ ਨੂੰ ਵਿਕਸਿਤ ਕਰ ਦਿੱਤਾ ਗਿਆ। ਸੋ ਦੋਸਤੋ, ਐਥਲੋਨ ਸਿਟੀ ਜਿਹੜੀ ਹੈ ਮੇਨ ਇਸ ਨੂੰ ਆਪਣਾ ਕਹਿ ਸਕਦੇ ਹਾਂ ਕਿ ਇਹ ਮਿਡ ਦੇ ਵਿੱਚ ਹੈ Ireland ਦੇ, ਬਿਲਕੁਲ ਵਿਚਕਾਰ ਇਹ ਸਥਿਤ ਐਥਲੋਨ ਸਿਟੀ ਬਹੁਤ ਹੀ ਜ਼ਿਆਦਾ ਖੂਬਸੂਰਤ ਤੇ ਸਾਫ਼ ਸਫਾਈ ਰੱਖਣ ਵਾਲਾ ਇਹ ਐਥਲੋਨ ਸਿਟੀ ਹੈ। ਆਓ ਕੁਝ ਖਾ ਪੀ ਕੇ ਤੇ ਅਸੀਂ ਇਸ ਵੀਡੀਓ ਨੂੰ ਕਰਦੇ ਹਾਂ ਜੀ ਸਮਾਪਤ। ਨਵੀਂ ਵੀਡੀਓ ਨਵੇਂ Location ਦੇ ਨਾਲ ਫਿਰ ਜਲਦੀ ਹਾਜ਼ਰ ਹੋਵਾਂਗੇ। Ireland ਦੇ ਟੂਰ ਦੇ ਨਾਲ ਜੁੜੇ ਰਹੋ ਜੀ। ਸੋ ਦੋਸਤੋ, ਇੱਥੇ ਹੀ ਸਾਨੂੰ ਸਾਡੀਆਂ ਦਸਤਾਰਾਂ ਵੱਲ ਦੇਖ ਕੇ ਤੇ ਆਇਰਿਸ਼ ਲੋਕ ਜਿਹੜੇ ਨੇ ਉਹ ਵੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ, ਕਿਉਂਕਿ ਅਸੀਂ ਵੀ ਉਹਨਾਂ ਦੀ ਰਿਸਪੈਕਟ ਕਰਦੇ ਹਾਂ ਤੇ ਸਾਰੀ ਕੁੱਲ ਲੋਕਾਈ ਦੀ ਆਪਾਂ ਰਿਸਪੈਕਟ ਕਰਦੇ ਹਾਂ, ਇਸ ਕਰਕੇ ਸਾਰੀ ਜਗ੍ਹਾ ਰਿਸਪੈਕਟ ਮਿਲਦੀ ਆ। ਸੋ ਚੀਮਾ ਵੀਰ ਉਸ ਨੂੰ ਦੱਸ ਰਿਹਾ ਸੀ ਕਿ ਆਪਾਂ ਇੱਕ ਪ੍ਰੀਚਰ ਆ ਲਾਈਕ, ਤੇ ਉਸਨੇ ਬਹੁਤ ਜ਼ਿਆਦਾ ਰਿਸਪੈਕਟ ਕੀਤੀ, ਉਹਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਾ।
Like a Sikh pastor, like uh, yeah, he's working in Sikh church.
Oh,
Yeah, he's releasing people.
the man is not doing any harm anyway, is he?
Oh yeah, they both uh, they are come from England in last uh, few days.
Did, did you ever see the Irish Gaelic Gaelic game?
ਸੋ ਦੋਸਤੋ, ਇੱਥੇ ਹੀ ਸਾਡੇ ਪਰਮ ਮਿੱਤਰ ਜਿਨ੍ਹਾਂ ਨੇ ਅਪਾਚੀ ਪੀਜ਼ਾ ਨਾਂ ਦੀਆਂ ਫਰੈਂਚਾਈਜ਼ੀਆਂ ਖੋਲ੍ਹ ਕੇ ਆਪਣੇ ਬਿਜ਼ਨਸ ਨੂੰ ਕਾਫੀ ਸਿਖਰਾਂ 'ਤੇ ਪਹੁੰਚਾਇਆ ਹੈ, ਅਪਾਚੀ ਪੀਜ਼ੇ ਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ।
Oh yeah, yeah.
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਵੇਂ ਹੋ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੁੜੇ ਰਹੋ ਸਾਡੀਆਂ ਇਸੇ ਤਰ੍ਹਾਂ ਦੀਆਂ ਵੀਡੀਓ ਦੇ ਨਾਲ। ਜਲਦੀ ਹੀ ਨਵੀਂ Location 'ਤੇ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।